ਜਗ ਤੇ ਕਿਉਂ ਬੰਦਾ ਬਣ ਆਇਆ?
ਜੇ ਤੂੰ ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ? ਜਪੋ ਸਾਰੇ, ਨਾਮ ਨਹੀਂ ਜਪਣਾ
ਸੀ।
ਗੱਜ ਕੇ ਭੈਣੋ, ਜੇ ਨਾਮ ਨਹੀਂ, ਵਾਹ ਵਾਹ,
ਕਿਉਂ ਬੰਦਾ ਬਣ ਆਇਆ?
ਕਿਉਂ ਬੰਦਾ ਬਣ ਆਇਆ? ਕਿਉਂ ਬੰਦਾ ਬਣ ਆਇਆ ਜੱਗ ਤੇ? ਕਿਉਂ ਬੰਦਾ ਬਣ ਆਇਆ? ਕਿਉਂ ਬੰਦਾ ਬਣ ਆਇਆ?
ਉਹ ਕਿਉਂ ਬੰਦਾ ਬਣ ਆਇਆ? ਕਿਉਂ ਬੰਦਾ ਬਣ ਆਇਆ ਜੱਗ ਤੇ?
ਉਹ ਕਿਉਂ ਬੰਦਾ
ਬਣ ਆਇਆ? ਕਿਉਂ ਬੰਦਾ ਬਣ ਆਇਆ?
ਜਪੋ, ਕਿਉਂ ਬੰਦਾ ਬਣ ਆਇਆ? ਕਿਉਂ ਬੰਦਾ, ਕਿਉਂ ਬੰਦਾ, ਸਾਰੇ
ਬਣ ਆਇਆ।
ਜੇ ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ? ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ?
ਜੇ ਤੂੰ ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ?
ਜੇ ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ? ਜੇ ਨਾਮ ਨਹੀਂ
ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ? ਜੇ ਨਾਮ ਨਹੀਂ ਜਪਣਾ ਸੀ, ਜਗ ਤੇ ਕਿਉਂ ਬੰਦਾ ਬਣ ਆਇਆ?
ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੋਏ ਪਾਥੀਏ। ਮਹਾਰਾਜ ਕਹਿੰਦੇ, ਜੇ ਨਾਮ ਨਹੀਂ ਤੂੰ ਜਪਣਾ ਸੀ, ਬੰਦਾ ਕਿਉਂ ਬਣ ਕੇ ਜੱਗ ਤੇ ਆਇਆ? ਤੂੰ ਜਨਮ ਹੀ ਕਿਉਂ ਲਿਆ? ਇਹ ਮੈਂ ਨਹੀਂ ਆਖਦਾ, ਇਹ ਆਪਣੇ ਗੁਰੂ ਸਾਹਿਬ ਆਖਦੇ ਐ। ਗੁਰਮੁਖੋ, ਹੁਣ ਤਾਂ ਕੰਮ ਸੌਖਾ ਹੋ ਗਿਆ। ਕਲਯੁਗ ਕੇਵਲ ਨਾਮ ਆਧਾਰ, ਸਤਯੁਗ ਸਤ ਤ੍ਰੇਤਾ ਜੱਗੀ, ਦੁਆਪਰ ਪੂਜਾ ਚਾਰ। ਸਤਯੁਗ ਵਿੱਚ ਸਾਰੇ ਸੱਚ ਬੋਲਦੇ ਸੀ, ਸਤਯੁਗ ਵਿੱਚ ਸਤ ਪ੍ਰਧਾਨ ਸੀ। ਸਤਯੁਗ ਸਤ ਕਹੈ ਸਭ ਕੋਈ। ਫਿਰ ਅੱਗੇ ਅੱਗੇ ਜਿਵੇਂ ਯੁੱਗ ਬਦਲਦੇ ਗਏ, ਉਵੇਂ ਉਵੇਂ ਜਿਹੜੇ ਕਰਮ ਕਾਂਡ ਬਦਲਦੇ ਗਏ। ਜੇ ਮੈਂ ਕਲਯੁਗ ਦੀ ਗੱਲ ਕਰਾਂ, ਕਲਯੁਗ ਵਿੱਚ ਕੇਵਲ ਨਾਮ ਹੀ ਆਧਾਰ ਹੈ। ਤੁਸੀਂ ਹਾਲਾਤ ਦੇਖ ਲਓ ਦੁਨੀਆ ਦੇ, ਕੀ ਹਾਲਾਤ ਦੁਨੀਆ ਦੇ ਬਣ ਗਏ ਗੁਰਮੁਖੋ। ਪਰ ਕਲਯੁਗ ਵਿੱਚ ਜੇ ਸਾਡੀ ਉਮਰ ਘਟੀ ਹੈ, ਜੇ ਕਲਯੁਗ ਵਿੱਚ ਕੂੜ ਦਾ ਪਸਾਰਾ ਜ਼ਿਆਦਾ ਹੈ, ਪਰ ਇੱਕ ਗੱਲ ਯਾਦ ਰੱਖੋ, ਕਲਯੁਗ ਵਿੱਚ ਤੁਹਾਨੂੰ ਨਾਮ ਜਪਣਾ ਸੁਖਾਲਾ ਕਰਤਾ ਮਹਾਰਾਜ ਨੇ। ਉਹ ਕਿਵੇਂ? ਜੇ ਤੁਸੀਂ ਸਿੱਖ ਹੋ ਨਾ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਸੱਚੀ ਤੇ ਸੁੱਚੀ ਕਿਰਤ ਕਰੋ, ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਕਰੋ। ਜਿਹੜੇ ਨਹੀਂ ਕਰ ਸਕਦੇ ਸੁਣ ਲਓ, ਫੋਨ ਸਾਰਿਆਂ ਦੇ ਘਰਾਂ 'ਚ ਹੈ। ਸ਼ਾਮ ਨੂੰ ਰਹਿਰਾਸ ਸਾਹਿਬ ਕਰੋ, ਸੌਣ ਲੱਗੇ ਕੀਰਤਨ ਸੋਹਿਲੇ ਦੀ ਬਾਣੀ ਦਾ ਜਾਪ ਕਰੋ। ਸਾਡੇ ਮਹਾਂਪੁਰਖ ਆਖਿਆ ਕਰਦੇ, ਕਹਿੰਦੇ ਇੰਨਾ ਕੀ ਕਰੀ ਜਾਏ ਨਾ ਕੋਈ, ਉਹ ਵੀ ਸਿੱਧਾ ਸੱਚਖੰਡ ਨੂੰ ਜਾਂਦਾ। ਜਪੋ ਸਤਨਾਮ
ਸ਼੍ਰੀ ਵਾਹਿਗੁਰੂ।
ਜੇ ਤੁਸੀਂ ਹਿੰਦੂ ਹੋ ਫਿਰ ਤੁਸੀਂ 9 ਧਾਗਿਆਂ ਦਾ ਜਨੇਊ ਪਹਿਨੋ। ਵੇਦਾਂ 'ਚ ਲਿਖਿਆ ਹੈ ਪੱਕਾ ਹਿੰਦੂ ਕਿਵੇਂ ਦਾ ਹੁੰਦਾ ਹੈ। 12 ਪ੍ਰਕਾਰ ਦੇ ਤਿਲਕ ਲਾਵੇ, ਗੀਤਾ ਦਾ ਪਾਠੀ ਹੋਵੇ, ਸ਼ਿਵਜੀ ਜੀ ਦੇ ਸ਼ਿਵਲਿੰਗ ਤੋਂ ਚਰਨਾ ਅੰਮ੍ਰਿਤ ਲਵੇ, 12 ਪ੍ਰਕਾਰ ਦੇ ਤਿਲਕ ਲਾਵੇ, ਗਾਇਤਰੀ ਮੰਤਰ ਦਾ ਜਾਪ ਕਰੇ, ਸੱਚੀ ਤੇ ਸੁੱਚੀ ਕਿਰਤ ਰੱਖੇ। ਵੇਦਾਂ ਵਿੱਚ ਇਦਾਂ ਦਾ ਹਿੰਦੂ ਪੱਕਾ ਹਿੰਦੂ ਮੰਨਿਆ ਜਾਂਦਾ ਹੈ। ਜੇ ਤੁਸੀਂ ਮੁਸਲਮਾਨ ਹੋ ਫਿਰ ਪੰਜ ਵੇਲੇ ਦੇ ਨਮਾਜ਼ੀ ਬਣੋ, ਸੱਚੀ ਤੇ ਸੁੱਚੀ ਕਿਰਤ ਰੱਖੋ, ਜੀਵਨ ਸਫਲ ਹੈ। ਹੁਣ ਬਹੁਤਾ ਜੰਗਲਾਂ 'ਚ ਜਾਣ ਦੀ ਲੋੜ ਨਹੀਂ, ਹੁਣ ਕਿਤੇ ਘੁੰਮਣ ਦੀ ਲੋੜ ਨਹੀਂ। ਹੁਣ ਤਾਂ ਸਾਨੂੰ ਗੁਰੂ ਨੇ ਉਪਦੇਸ਼ ਕਰਤਾ। ਪਹਿਲਾਂ ਤਾਂ ਸਮਾਂ ਹੁੰਦਾ ਸੀ ਬਾਹਰ ਘੁੰਮਦੇ ਜੰਗਲਾਂ 'ਚ।